ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਸੁਪਰ ਹਿੱਟ ਕਲੈਕਸ਼ਨ ਆਈ ਸਭ ਤੋਂ ਵਧੀਆ ਸੁਪਰ ਹਿੱਟ ਡਿਜ਼ਾਈਨ ਹੈ। ਇਹ ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸੈਸ ਮੈਚਿੰਗ ਜਿਹਦੀ ਨੇਰੀ ਆਈ ਹੋਈ ਇਸ ਟਾਈਮ 600 ਰੁਪਏ ਦਾ ਪ੍ਰਾਈਸ ਕਰਤਾ ਜੀ 600 ਰੁਪਏ ਦਾ। ਮਾਰਕੀਟ ਦੇ ਵਿੱਚ ਤੁਹਾਨੂੰ 950 ਜਾਂ 1000 ਦਾ ਮਿਲੂਗਾ ਜੀ। ਸਾਡੇ ਭੀਖੀ ਦੇ ਵਿੱਚ ਹੀ ਮੇਰੀ ਰੀਸ ਨਾਲ ਬੰਦੇ ਨੇ ਸੇਲ ਲਾਈ ਹੈ 750 ਚ। ਅਸੀਂ 600 ਰੁਪਏ ਦੇ ਵਿੱਚ ਕਰਤਾ ਪ੍ਰਿੰਸੈਸ ਮੈਚਿੰਗ ਏਕੇ ਟੈਕਸ ਬ੍ਰਾਂਡ ਦਾ। ਸੁਪੀਰੀਅਰ ਕਾਟਨ ਹੈ ਜੀ ਡਿਜ਼ਾਈਨ ਚੈੱਕ ਕਰ ਲਓ। ਨਾਲ ਬਾਟਮ ਹੈ ਜਿਹੜੀ ਸੇਮ ਬੇਸ ਦੀ। ਸੇਮ ਕੱਪੜੇ ਦੀ ਸਲਵਾਰ ਹੈ ਜੀ ਸੇਮ ਕੱਪੜੇ ਦੀ ਸ਼ੈਡੋ ਪ੍ਰਿੰਟ ਆ ਉਹਦੇ ਵਿੱਚ ਦੇਖੋ, ਨਾਲ ਕਮੀਜ਼ ਦੇ ਨਾਲ ਸੈਲਫ ਪ੍ਰਿੰਟ ਆਊਗਾ। ਮੈਚਿੰਗ ਦੇਖੋ ਜੀ ਕਿੰਨੀ ਸੋਹਣੀ ਮੈਚਿੰਗ ਹੈ। ਡਿਜ਼ਾਈਨਿੰਗ ਦੇਖੋ ਜੀ ਕਿੰਨੀ ਅਲਟੀਮੇਟ ਡਿਜ਼ਾਈਨਿੰਗ ਹੈ, ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਅਲਟੀਮੇਟ ਨੇ। ਲਓ ਜੀ ਪ੍ਰਾਈਸ 600 ਰੁਪਏ ਦਾ ਜੀ ਓਨਲੀ 600 ਰੁਪਏ ਪ੍ਰਾਈਸ ਨੋਟ ਕਰੋ। ਮਾਰਕੀਟ ਦੇ ਵਿੱਚ ਜਿਹੜਾ ਸੇਲ ਲਾ ਕੇ ਲੋਕ 750 ਵੇਚ ਰਹੇ ਨੇ, ਸਾਡੇ ਕੋਲ 600 ਰੁਪਏ ਦਾ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਲਓ ਜੀ ਨੈਕਸਟ ਇਹ ਕਲਰ ਆਊਗਾ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਲੈ ਕੇ ਆਇਆ ਮੈਂ। ਤਿੰਨੇ ਕਲਰ ਤੁਹਾਨੂੰ 6-600 ਰੁਪਏ ਦੇ ਵਿੱਚ ਸੂਟ ਮਿਲ ਜੂਗਾ ਜੀ। ਆਨਲਾਈਨ ਪੇਮੈਂਟ ਦੇ ਸੂਟ ਦੀ SHIPPING ਹੈਗੀ ਹੈ 60 ਰੁਪਏ। ਇੱਕ ਦੀ 60 ਹੈ, ਦੋ ਦੀ 80 ਚਾਰ ਦੀ 100 ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ SHIPPING 60 ਹੈ ਜੀ, ਦੋ ਦੀ 80 ਚਾਰ ਦੀ 100 ਹੈ ਜੀ। ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਆਏ ਨੇ। ਲਓ ਜੀ, ਜਿਹਨੇ ਬੁੱਕ ਕਰਨਾ ਪਲੀਜ਼ ਜਲਦੀ ਬੁੱਕ ਕਰ ਲਓ ਜੀ। ਲਓ, ਤਿੰਨ ਰੰਗ ਨੇ ਜੀ, ਤਿੰਨੇ ਰੰਗ ਬਹੁਤ ਸੋਹਣੇ ਨੇ। ਰੰਗ ਦੇਖੀ ਚਲੋ ਬੁੱਕ ਕਰੀ ਚਲੋ। ਰੰਗ ਦਾ ਸਕਰੀਨਸ਼ਾਟ ਲੈ ਲਓ ਜੀ ਜਲਦੀ। ਜਲਦੀ ਸਕਰੀਨਸ਼ਾਟ ਲਈ ਚਲੋ ਬੁੱਕ ਕਰੀ ਚਲੋ ਜੀ। ਲਓ ਜੀ, ਤੁਹਾਨੂੰ ਕੋਈ 1000 ਨਹੀਂ, ਕੋਈ 1200 ਨਹੀਂ, ਕੋਈ 1300 ਨਹੀਂ 600 ਰੁਪਏ ਦੇ ਵਿੱਚ। 600 ਰੁਪਏ ਦੇ ਵਿੱਚ ਸਿਰਫ 600 ਰੁਪਏ ਦਾ ਓਨਲੀ ਏ ਕੇ ਟੱਚ ਬ੍ਰਾਂਡ ਦਾ ਪ੍ਰਿੰਸ ਦਾ ਮੈਚਿੰਗ ਏ ਕੇ ਟੱਚ ਬ੍ਰਾਂਡ ਦੀ ਪ੍ਰਿੰਸ ਦਾ ਮੈਚਿੰਗ।